ਯਾਰ, ਜਿਹੜਾ ਪਿਸ਼ੌਰ ਨਹੀਂ ਕੁਛ ਕਰ ਸਕਦਾ, ਉਹਨੇ ਲਾਹੌਰ ਵੀ ਕੁਛ ਨਹੀਂ ਕਰਨਾ। ਉਸ ਤੋਂ ਹੋਇਆ ਹੀ ਕੁਛ ਨਹੀਂ। ਉਹ ਕਾਂਗਰਸ ਵਿੱਚ ਵੀ ਫੇਲ ਸੀ, ਉਹ ਬੀਜੇਪੀ 'ਚ ਵੀ ਫੇਲ ਹੈ, ਅੱਗੇ ਹੁਣ ਜਿੱਥੇ ਜਾਏਗਾ ਉੱਥੇ ਵੀ ਫੇਲ ਹੈ, ਉਹਨਾਂ ਨੂੰ ਵੀ ਫੇਲ ਕਰ ਦਿੰਦਾ ਜਿਨ੍ਹਾਂ ਕੋਲ ਜਾਂਦਾ ਹੈ। ਇਹ ਬੰਦੇ ਦੇ ਵਿੱਚ ਕੈਲੀਬਰ ਨਹੀਂ ਹੈ।
ਪੰਚਾਇਤੀ ਚੋਣਾਂ 'ਚ ਵੀ ਜੀ ਰਿਜ਼ਰਵੇਸ਼ਨ ਤੇ ਜਨਰਲ ਦੇ ਵਿੱਚ ਕਾਫੀ ਲੋਕਾਂ 'ਚ ਰੋਸ ਹੈ ਜੀ ਇਸ ਵਾਰ।
ਤੁਹਾਡੀ ਪਾਰਟੀ ਤਾਂ ਨਹੀਂ ਵਾਪਸ ਆਜੂ?
ਕਿਆ ਕਹਿੰਦਾ
ਤੁਹਾਡੀ ਪਾਰਟੀ ਤਾਂ ਨਹੀਂ ਵਾਪਸ ਆਜੂ?
ਯਾਰ, ਉਹਦੇ ਪਰ ਗੁੜ ਲੱਗਿਆ ਵਾ ਜਿਹੜਾ ਹਰ ਕਿਸੇ ਨੇ ਚੱਟੀ ਜਾਣਾ। ਕਿਆ ਉਹਦੇ ਵਿੱਚ ਕੁਛ ਵੀ ਨਹੀਂ ਹੈ, ਆਉਂਦਾ ਹੀ ਕੁਛ ਨਹੀਂ ਉਹਨੂੰ।
ਆਪ ਲਈ ਵੱਡੇ ਮਾਣ ਦੀ ਗੱਲ ਹੈ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੀਆਂ ਉਪਲਬਧੀਆਂ ਉੱਥੇ ਰਹਿਣਗੀਆਂ ਜਿਹੜੇ ਵਿਭਾਗ ਮਿਲੇ ਨੇ?
ਮੈਂ ਪੰਜਾਬ ਦੇ ਲੋਕਾਂ ਦਾ ਪਹਿਲਾਂ, ਖਾਸ ਤੌਰ ਤੇ ਜਲੰਧਰ ਹਲਕੇ ਦੇ ਲੋਕਾਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਪਾਰਲੀਮੈਂਟ ਤੱਕ ਪਹੁੰਚਾਇਆ। ਉਸ ਤੋਂ ਪਹਿਲਾਂ ਚਮਕੌਰ ਸਾਹਿਬ ਦੇ ਲੋਕਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਮੈਨੂੰ ਇੱਥੇ ਬਾਰ-ਬਾਰ ਐਮਐਲਏ ਜਿਤਾਇਆ, ਮੁੱਖ ਮੰਤਰੀ ਤੱਕ ਪਹੁੰਚਾਇਆ। ਤੇ ਹੁਣ ਮੈਨੂੰ ਵਾਹਿਗੁਰੂ ਦੀ ਕਿਰਪਾ ਦੇ ਨਾਲ ਕਾਂਗਰਸ ਪਾਰਟੀ ਵੱਲੋਂ ਆਪਣੇ ਕੋਟੇ ਵਿੱਚੋਂ ਜਿਹੜੀ ਪਾਰਲੀਮੈਂਟ ਦੀਆਂ ਸਟੈਂਡਿੰਗ ਕਮੇਟੀਆਂ, ਉਹਦੀ ਇੱਕ ਅਹਿਮ ਕਮੇਟੀ ਹੈ ਜਿਹੜੀ agriculture, food processing, cooperation, dairy, fishery, ਉਹਦੇ ਵਿੱਚ ਐਨੀਮਲ ਹਸਬੈਂਡਰੀ, ਇਹ ਸਾਰੇ ਡਿਪਾਰਟਮੈਂਟ ਉਹਦੇ ਚ ਆਉਂਦੇ ਆ। 31 ਉਹਦੇ ਐਮਪੀ ਮੈਂਬਰ ਹੈ, ਉਹਦਾ ਚੇਅਰਮੈਨ ਲਗਾਇਆ ਗਿਆ ਹੈ। ਮੈਂ ਉਸ ਵਾਸਤੇ ਰਾਹੁਲ ਗਾਂਧੀ ਜੀ ਦਾ, ਖੜਗੇ ਸਾਹਿਬ ਦਾ, ਸੋਨੀਆ ਜੀ ਦਾ, ਹਾਈ ਕਮਾਂਡ ਪੂਰੀ ਕਾਂਗਰਸ ਪਾਰਟੀ ਦੀ ਤੇ ਪਾਰਲੀਮੈਂਟ ਦੇ ਸਪੀਕਰ ਸਾਹਿਬ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਮੈਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਮੈਂ ਨੇਕ ਨੀਤੀ ਦੇ ਨਾਲ ਔਰ ਬਹੁਤ ਹੀ ਸੋਚ ਸਮਝ ਦੇ ਨਾਲ ਸਾਰਿਆਂ ਦੀ ਰਾਏ ਲੈ ਕੇ ਇੱਕ ਅੱਛਾ ਜਿਹੜਾ ਕੰਮ ਹੈ ਉਹ ਖੇਤੀ ਸੰਬੰਧੀ, ਐਨੀਮਲ ਹਸਬੈਂਡਰੀ ਸੰਬੰਧੀ, ਜਿੰਨੇ ਵੀ ਇਹਦੇ ਚ ਉਹ ਆਏ ਹੈ ਮਹਿਕਮੇ, ਉਹਨਾਂ ਸੰਬੰਧੀ ਇੱਕ ਅੱਛਾ ਕੰਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਾਂਗਾ।
ਚਲੋ ਸਾਹਿਬ, ਅੱਜ ਦੇ ਸਮੇਂ ਦੇ ਦੇਸ਼ ਦੇ ਵਿੱਚ ਕਿਸਾਨਾਂ ਦੀਆਂ ਵੱਡੀਆਂ ਸਮੱਸਿਆਵਾਂ ਨੇ, ਵੱਡੇ ਪ੍ਰੋਟੈਸਟ ਨੇ, ਤਾਂ ਅਜਿਹੇ ਦੇ ਵਿੱਚ ਖੇਤੀਬਾੜੀ ਤੇ ਉਹਦੇ ਸਹਾਇਕ ਧੰਦਿਆਂ ਨੂੰ ਲੈ ਕੇ ਕਿਸ ਤਰ੍ਹਾਂ ਦੀ ਜਿਹੜੀ ਰਣਨੀਤੀ ਹੈ ਉਹ ਤੁਹਾਡੀ ਰਹੇਗੀ ਇਹਦੇ ਵਿੱਚ, ਕਿਉਂਕਿ ਬੜਾ ਅਹਿਮ ਹੈਗਾ ਸਮੱਸਿਆਵਾਂ ਤੇ ਮੰਗਾਂ ਬਹੁਤ।
ਮੈਨੂੰ ਇਸ ਗੱਲ ਦਾ ਬੜੀ ਖੁਸ਼ੀ ਹੈ ਕਿ ਮੈਨੂੰ ਕਿਸਾਨ ਤੇ ਖੇਤ ਮਜ਼ਦੂਰ ਦੀ ਸੇਵਾ ਕਰਨ ਦਾ ਮੌਕਾ ਪਾਰਟੀ ਨੇ ਦਿੱਤਾ ਹੈ ਔਰ ਇਸ ਨੂੰ ਮੈਂ ਨੇਕ ਨੀਤੀ ਦੇ ਨਾਲ ਔਰ ਸਾਰਿਆਂ ਦੀ ਸਲਾਹ ਲੈ ਕੇ ਅੱਗੇ ਵਧਾਉਣਾ ਹੈ ਤੇ ਇੱਕ ਅੱਛਾ ਵਿਕਲਪ ਹੈ ਜਿਹੜਾ ਉਹ, ਤਾਂ ਕਿ ਇਹ ਸਾਡਾ ਮੁੱਖ ਧੰਦਾ ਖੇਤੀ, ਖਾਸ ਤੌਰ ਤੇ ਪੰਜਾਬ ਦਾ, ਹਰਿਆਣੇ ਦਾ, ਇਹ ਇਸ ਏਰੀਆ ਦਾ, ਨਾਰਥ ਜ਼ੋਨ ਦਾ ਜਿਹੜਾ ਮੁੱਖ ਧੰਦਾ ਖੇਤੀ ਹੈ, ਉਹ ਜਿਹੜਾ ਮੁੱਖ ਧੰਦਾ ਹੈ ਉਸ ਨੂੰ ਅੱਗੇ ਵਧਾਉਣ ਵਾਸਤੇ ਮੈਂ ਕੰਮ ਕਰਨਾ ਹੈ। ਦੇ ਨਾਲ ਕਾਂਗਰਸ ਪਾਰਟੀ ਵੱਲੋਂ ਆਪਣੇ ਕੋਟੇ ਵਿੱਚੋਂ ਜਿਹੜੀ ਪਾਰਲੀਮੈਂਟ ਦੀਆਂ ਸਟੈਂਡਿੰਗ ਕਮੇਟੀਆਂ, ਉਹਦੀ ਇੱਕ ਅਹਿਮ ਕਮੇਟੀ ਹੈ ਜਿਹੜੀ agriculture, food processing, cooperation, dairy, fishery, ਉਹਦੇ ਵਿੱਚ ਐਨੀਮਲ ਹਸਬੈਂਡਰੀ, ਇਹ ਸਾਰੇ ਡਿਪਾਰਟਮੈਂਟ ਉਹਦੇ ਚ ਆਉਂਦੇ ਆ। 31 ਉਹਦੇ ਐਮਪੀ ਮੈਂਬਰ ਹੈ, ਉਹਦਾ ਚੇਅਰਮੈਨ ਲਗਾਇਆ ਗਿਆ ਹੈ। ਮੈਂ ਉਸ ਵਾਸਤੇ ਰਾਹੁਲ ਗਾਂਧੀ ਜੀ ਦਾ, ਖੜਗੇ ਸਾਹਿਬ ਦਾ, ਸੋਨੀਆ ਜੀ ਦਾ, ਹਾਈ ਕਮਾਂਡ ਪੂਰੀ ਕਾਂਗਰਸ ਪਾਰਟੀ ਦੀ ਤੇ ਪਾਰਲੀਮੈਂਟ ਦੇ ਸਪੀਕਰ ਸਾਹਿਬ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਮੈਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਮੈਂ ਨੇਕ ਨੀਤੀ ਦੇ ਨਾਲ ਔਰ ਬਹੁਤ ਹੀ ਸੋਚ ਸਮਝ ਦੇ ਨਾਲ ਸਾਰਿਆਂ ਦੀ ਰਾਏ ਲੈ ਕੇ ਇੱਕ ਅੱਛਾ ਜਿਹੜਾ ਕੰਮ ਹੈ ਉਹ ਖੇਤੀ ਸੰਬੰਧੀ, ਐਨੀਮਲ ਹਸਬੈਂਡਰੀ ਸੰਬੰਧੀ, ਜਿੰਨੇ ਵੀ ਇਹਦੇ ਚ ਉਹ ਆਏ ਹੈ ਮਹਿਕਮੇ, ਉਹਨਾਂ ਸੰਬੰਧੀ ਇੱਕ ਅੱਛਾ ਕੰਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਾਂਗਾ।
ਚਲੋ ਸਾਹਿਬ, ਅੱਜ ਦੀ ਸਮੇਂ ਦੇ ਪੈ ਰਿਹਾ, ਪਰ ਜਾਖੜ ਸਾਹਿਬ ਆਪ ਨਹੀਂ ਕਿਤੇ ਵੀ ਇਸ ਗੱਲ ਨੂੰ ਕੰਡੈਮ ਕਰ ਰਹੇ ਵੀ ਅਸਤੀਫਾ ਦਿੱਤਾ ਜਾਂ ਨਹੀਂ ਦਿੱਤਾ ਕਿਆ?
ਇਹ ਯਾਰ ਜਿਹੜਾ ਪਿਸ਼ੌਰ ਨਹੀਂ ਕੁਛ ਕਰ ਸਕਦਾ, ਉਹਨੇ ਲਾਹੌਰ ਵੀ ਕੁਛ ਨਹੀਂ ਕਰਨਾ। ਉਸ ਤੋਂ ਹੋਇਆ ਹੀ ਕੁਛ ਨਹੀਂ। ਉਹ ਕਾਂਗਰਸ ਵਿੱਚ ਵੀ ਫੇਲ ਸੀ, ਉਹ ਬੀਜੇਪੀ 'ਚ ਵੀ ਫੇਲ ਹੈ, ਅੱਗੇ ਹੁਣ ਜਿੱਥੇ ਜਾਏਗਾ ਉੱਥੇ ਵੀ ਫੇਲ ਹੈ, ਉਹਨਾਂ ਨੂੰ ਵੀ ਫੇਲ ਕਰ ਦਿੰਦਾ ਜਿਨ੍ਹਾਂ ਕੋਲ ਜਾਂਦਾ। ਇਹ ਬੰਦੇ ਦੇ ਵਿੱਚ ਕੈਲੀਬਰ ਨਹੀਂ ਹੈ।
ਪੰਚਾਇਤੀ ਚੋਣਾਂ 'ਚ ਵੀ ਜੀ ਰਿਜ਼ਰਵੇਸ਼ਨ ਤੇ ਜਨਰਲ ਦੇ ਵਿੱਚ ਕਾਫੀ ਲੋਕਾਂ 'ਚ ਰੋਸ ਹੈ ਜੀ ਇਸ ਵਾਰ।
ਤੁਹਾਡੀ ਪਾਰਟੀ ਤਾਂ ਨਹੀਂ ਵਾਪਸ ਆਜੂ?
ਕਿਆ ਕਹਿੰਦਾ
ਤੁਹਾਡੀ ਪਾਰਟੀ ਤਾਂ ਨਹੀਂ ਵਾਪਸ ਆਜੂ?
ਯਾਰ, ਉਹਦੇ ਪਰ ਗੁੜ ਲੱਗਿਆ ਵਾ ਜਿਹੜਾ ਹਰ ਕਿਸੇ ਨੇ ਚੱਟੀ ਜਾਣਾ। ਕਿਆ ਉਹਦੇ ਵਿੱਚ ਕੁਝ ਵੀ ਨਹੀਂ ਹੈ, ਆਉਂਦਾ ਹੀ ਕੁਝ ਨਹੀਂ ਉਹਨੂੰ।
ਆਪ ਲਈ ਵੱਡੇ ਮਾਣ ਦੀ ਗੱਲ ਹੈ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੀਆਂ ਉਪਲਬਧੀਆਂ ਉੱਥੇ ਰਹਿਣਗੀਆਂ ਜਿਹੜੇ ਵਿਭਾਗ ਮਿਲੇ ਨੇ?
ਮੈਂ ਪੰਜਾਬ ਦੇ ਲੋਕਾਂ ਦਾ ਪਹਿਲਾਂ ਖਾਸ ਤੌਰ ਤੇ ਜਲੰਧਰ ਹਲਕੇ ਦੇ ਲੋਕਾਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਪਾਰਲੀਮੈਂਟ ਤੱਕ ਪਹੁੰਚਾਇਆ। ਉਸ ਤੋਂ ਪਹਿਲਾਂ ਚਮਕੌਰ ਸਾਹਿਬ ਦੇ ਲੋਕਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਮੈਨੂੰ ਇੱਥੇ ਬਾਰ-ਬਾਰ ਐਮਐਲਏ ਜਿਤਾਇਆ, ਮੁੱਖ ਮੰਤਰੀ ਤੱਕ ਪਹੁੰਚਾਇਆ। ਤੇ ਹੁਣ ਮੈਨੂੰ ਵਾਹਿਗੁਰੂ ਦੀ ਕਿਰਪਾ ਦੇ ਨਾਲ ਕਾਂਗਰਸ ਪਾਰਟੀ ਵੱਲੋਂ ਆਪਣੇ ਕੋਟੇ ਵਿੱਚੋਂ ਜਿਹੜੀ ਪਾਰਲੀਮੈਂਟ ਦੀਆਂ ਸਟੈਂਡਿੰਗ ਕਮੇਟੀਆਂ, ਉਹਦੀ ਇੱਕ ਅਹਿਮ ਕਮੇਟੀ ਹੈ ਜਿਹੜੀ agriculture, food processing, cooperation, dairy, fishery, ਉਹਦੇ ਵਿੱਚ ਐਨੀਮਲ ਹਸਬੈਂਡਰੀ, ਇਹ ਸਾਰੇ ਡਿਪਾਰਟਮੈਂਟ ਉਹਦੇ ਚ ਆਉਂਦੇ ਆ। 31 ਉਹਦੇ ਐਮਪੀ ਮੈਂਬਰ ਹੈ, ਉਹਦਾ ਚੇਅਰਮੈਨ ਲਗਾਇਆ ਗਿਆ ਹੈ। ਮੈਂ ਉਸ ਵਾਸਤੇ ਰਾਹੁਲ ਗਾਂਧੀ ਜੀ ਦਾ, ਖੜਗੇ ਸਾਹਿਬ ਦਾ, ਸੋਨੀਆ ਜੀ ਦਾ, ਹਾਈ ਕਮਾਂਡ ਪੂਰੀ ਕਾਂਗਰਸ ਪਾਰਟੀ ਦੀ ਤੇ ਪਾਰਲੀਮੈਂਟ ਦੇ ਸਪੀਕਰ ਸਾਹਿਬ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਮੈਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਮੈਂ ਨੇਕ ਨੀਤੀ ਦੇ ਨਾਲ ਔਰ ਬਹੁਤ ਹੀ ਸੋਚ ਸਮਝ ਦੇ ਨਾਲ ਸਾਰਿਆਂ ਦੀ ਰਾਏ ਲੈ ਕੇ ਇੱਕ ਅੱਛਾ ਜਿਹੜਾ ਕੰਮ ਹੈ ਉਹ ਖੇਤੀ ਸੰਬੰਧੀ, ਐਨੀਮਲ ਹਸਬੈਂਡਰੀ ਸੰਬੰਧੀ, ਜਿੰਨੇ ਵੀ ਇਹਦੇ ਚ ਉਹ ਆਏ ਹੈ ਮਹਿਕਮੇ, ਉਹਨਾਂ ਸੰਬੰਧੀ ਇੱਕ ਅੱਛਾ ਕੰਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਾਂਗਾ।
ਚਲੋ ਸਾਹਿਬ, ਅੱਜ ਦੀ ਸਮੇਂ ਦੇ ਦੇਸ਼ ਦੇ ਵਿੱਚ ਕਿਸਾਨਾਂ ਦੀਆਂ ਵੱਡੀਆਂ ਸਮੱਸਿਆਵਾਂ ਨੇ, ਵੱਡੇ ਪ੍ਰੋਟੈਸਟ ਨੇ, ਤਾਂ ਅਜਿਹੇ ਦੇ ਵਿੱਚ ਖੇਤੀਬਾੜੀ ਤੇ ਉਹਦੇ ਸਹਾਇਕ ਧੰਦਿਆਂ ਨੂੰ ਲੈ ਕੇ ਕਿਸ ਤਰ੍ਹਾਂ ਦੀ ਜਿਹੜੀ ਰਣਨੀਤੀ ਹੈ ਉਹ ਤੁਹਾਡੀ ਰਹੇਗੀ ਇਹਦੇ ਵਿੱਚ, ਕਿਉਂਕਿ ਬੜਾ ਅਹਿਮ ਹੈਗਾ ਸਮੱਸਿਆਵਾਂ ਤੇ ਮੰਗਾਂ ਬਹੁਤ।
ਮੈਨੂੰ ਇਸ ਗੱਲ ਦਾ ਬੜੀ ਖੁਸ਼ੀ ਹੈ ਕਿ ਮੈਨੂੰ ਕਿਸਾਨ ਤੇ ਖੇਤ ਮਜ਼ਦੂਰ ਦੀ ਸੇਵਾ ਕਰਨ ਦਾ ਮੌਕਾ ਪਾਰਟੀ ਨੇ ਦਿੱਤਾ ਹੈ ਔਰ ਇਸ ਨੂੰ ਮੈਂ ਨੇਕ ਨੀਤੀ ਦੇ ਨਾਲ ਔਰ ਸਾਰਿਆਂ ਦੀ ਸਲਾਹ ਲੈ ਕੇ ਅੱਗੇ ਵਧਾਉਣਾ ਹੈ ਤੇ ਇੱਕ ਅੱਛਾ ਵਿਕਲਪ ਹੈ ਜਿਹੜਾ ਉਹ, ਤਾਂ ਕਿ ਇਹ ਸਾਡਾ ਮੁੱਖ ਧੰਦਾ ਖੇਤੀ, ਖਾਸ ਤੌਰ ਤੇ ਪੰਜਾਬ ਦਾ, ਹਰਿਆਣੇ ਦਾ, ਇਹ ਇਸ ਏਰੀਆ ਦਾ, ਨਾਰਥ ਜ਼ੋਨ ਦਾ ਜਿਹੜਾ ਮੁੱਖ ਧੰਦਾ ਖੇਤੀ ਹੈ, ਉਹ ਜਿਹੜਾ ਮੁੱਖ ਧੰਦਾ ਹੈ ਉਸ ਨੂੰ ਅੱਗੇ ਵਧਾਉਣ ਵਾਸਤੇ ਮੈਂ ਕੰਮ ਕਰਨਾ ਹੈ। ਦੇ ਨਾਲ ਕਾਂਗਰਸ ਪਾਰਟੀ ਵੱਲੋਂ ਆਪਣੇ ਕੋਟੇ ਵਿੱਚੋਂ ਜਿਹੜੀ ਪਾਰਲੀਮੈਂਟ ਦੀਆਂ ਸਟੈਂਡਿੰਗ ਕਮੇਟੀਆਂ, ਉਹਦੀ ਇੱਕ ਅਹਿਮ ਕਮੇਟੀ ਹੈ ਜਿਹੜੀ agriculture, food processing, cooperation, dairy, fishery, ਉਹਦੇ ਵਿੱਚ ਐਨੀਮਲ ਹਸਬੈਂਡਰੀ, ਇਹ ਸਾਰੇ ਡਿਪਾਰਟਮੈਂਟ ਉਹਦੇ ਚ ਆਉਂਦੇ ਆ। 31 ਉਹਦੇ ਐਮਪੀ ਮੈਂਬਰ ਹੈ, ਉਹਦਾ ਚੇਅਰਮੈਨ ਲਗਾਇਆ ਗਿਆ ਹੈ। ਮੈਂ ਉਸ ਵਾਸਤੇ ਰਾਹੁਲ ਗਾਂਧੀ ਜੀ ਦਾ, ਖੜਗੇ ਸਾਹਿਬ ਦਾ, ਸੋਨੀਆ ਜੀ ਦਾ, ਹਾਈ ਕਮਾਂਡ ਪੂਰੀ ਕਾਂਗਰਸ ਪਾਰਟੀ ਦੀ ਤੇ ਪਾਰਲੀਮੈਂਟ ਦੇ ਸਪੀਕਰ ਸਾਹਿਬ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਮੈਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਮੈਂ ਨੇਕ ਨੀਤੀ ਦੇ ਨਾਲ ਔਰ ਬਹੁਤ ਹੀ ਸੋਚ ਸਮਝ ਦੇ ਨਾਲ ਸਾਰਿਆਂ ਦੀ ਰਾਏ ਲੈ ਕੇ ਇੱਕ ਅੱਛਾ ਜਿਹੜਾ ਕੰਮ ਹੈ ਉਹ ਖੇਤੀ ਸੰਬੰਧੀ, ਐਨੀਮਲ ਹਸਬੈਂਡਰੀ ਸੰਬੰਧੀ, ਜਿੰਨੇ ਵੀ ਇਹਦੇ ਚ ਉਹ ਆਏ ਹੈ ਮਹਿਕਮੇ, ਉਹਨਾਂ ਸੰਬੰਧੀ ਇੱਕ ਅੱਛਾ ਕੰਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਾਂਗਾ।
ਚਲੋ ਸਾਹਿਬ, ਅੱਜ ਦੀ ਸਮੇਂ ਦੇ ਪੈ ਰਿਹਾ, ਪਰ ਜਾਖੜ ਸਾਹਿਬ ਆਪ ਨਹੀਂ ਕਿਤੇ ਵੀ ਇਸ ਗੱਲ ਨੂੰ ਕੰਡੈਮ ਕਰ ਰਹੇ ਵੀ ਅਸਤੀਫਾ ਦਿੱਤਾ ਜਾਂ ਨਹੀਂ ਦਿੱਤਾ ਕਿਆ?
ਇਹ ਯਾਰ, ਜਿਹੜਾ ਪਿਸ਼ੌਰ ਨਹੀਂ ਕੁਛ ਕਰ ਸਕਦਾ, ਉਹਨੇ ਲਾਹੌਰ ਵੀ ਕੁਛ ਨਹੀਂ ਕਰਨਾ। ਉਸ ਤੋਂ ਹੋਇਆ ਹੀ ਕੁਛ ਨਹੀਂ। ਉਹ ਕਾਂਗਰਸ ਵਿੱਚ ਵੀ ਫੇਲ ਸੀ, ਉਹ ਬੀਜੇਪੀ 'ਚ ਵੀ ਫੇਲ ਹੈ, ਅੱਗੇ ਹੁਣ ਜਿੱਥੇ ਜਾਏਗਾ ਉੱਥੇ ਵੀ ਫੇਲ ਹੈ, ਉਹਨਾਂ ਨੂੰ ਵੀ ਫੇਲ ਕਰ ਦਿੰਦਾ ਜਿਨ੍ਹਾਂ ਕੋਲ ਜਾਂਦਾ ਹੈ। ਇਹ ਬੰਦੇ ਦੇ ਵਿੱਚ ਕੈਲੀਬਰ ਨਹੀਂ ਹੈ।
ਪੰਚਾਇਤੀ ਚੋਣਾਂ 'ਚ ਵੀ ਜੀ ਰਿਜ਼ਰਵੇਸ਼ਨ ਤੇ ਜਨਰਲ ਦੇ ਵਿੱਚ ਕਾਫੀ ਲੋਕਾਂ 'ਚ ਰੋਸ ਹੈ ਜੀ ਇਸ ਵਾਰ।
ਤੁਹਾਡੀ ਪਾਰਟੀ ਤਾਂ ਨਹੀਂ ਵਾਪਸ ਆ ਜੂ?
ਕਿਆ ਕਹਿੰਦਾ?
ਤੁਹਾਡੀ ਪਾਰਟੀ ਤਾਂ ਨਹੀਂ ਵਾਪਸ ਆ ਜੂ?
ਯਾਰ, ਉਹਦੇ ਪਰ ਗੁੜ ਲੱਗਿਆ ਵਾ ਜਿਹੜਾ ਹਰ ਕਿਸੇ ਨੇ ਚੱਟੀ ਜਾਣਾ। ਕਿਆ ਉਹਦੇ ਵਿੱਚ ਕੁਝ ਵੀ ਨਹੀਂ ਹੈ, ਆਉਂਦਾ ਹੀ ਕੁਝ ਨਹੀਂ ਉਹਨੂੰ।
ਆਪ ਲਈ ਵੱਡੇ ਮਾਣ ਦੀ ਗੱਲ ਹੈ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੀਆਂ ਉਪਲਬਧੀਆਂ ਉੱਥੇ ਰਹਿਣਗੀਆਂ ਜਿਹੜੇ ਵਿਭਾਗ ਮਿਲੇ ਨੇ?
ਮੈਂ ਪੰਜਾਬ ਦੇ ਲੋਕਾਂ ਦਾ ਪਹਿਲਾਂ, ਖਾਸ ਤੌਰ ਤੇ ਜਲੰਧਰ ਹਲਕੇ ਦੇ ਲੋਕਾਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਪਾਰਲੀਮੈਂਟ ਤੱਕ ਪਹੁੰਚਾਇਆ। ਉਸ ਤੋਂ ਪਹਿਲਾਂ ਚਮਕੌਰ ਸਾਹਿਬ ਦੇ ਲੋਕਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਮੈਨੂੰ ਇੱਥੇ ਬਾਰ-ਬਾਰ ਐਮਐਲਏ ਜਿਤਾਇਆ, ਮੁੱਖ ਮੰਤਰੀ ਤੱਕ ਪਹੁੰਚਾਇਆ। ਤੇ ਹੁਣ ਮੈਨੂੰ ਵਾਹਿਗੁਰੂ ਦੀ ਕਿਰਪਾ ਦੇ ਨਾਲ ਕਾਂਗਰਸ ਪਾਰਟੀ ਵੱਲੋਂ ਆਪਣੇ ਕੋਟੇ ਵਿੱਚੋਂ ਜਿਹੜੀ ਪਾਰਲੀਮੈਂਟ ਦੀਆਂ ਸਟੈਂਡਿੰਗ ਕਮੇਟੀਆਂ, ਉਹਦੀ ਇੱਕ ਅਹਿਮ ਕਮੇਟੀ ਹੈ ਜਿਹੜੀ agriculture, food processing, cooperation, dairy, fishery, ਉਹਦੇ ਵਿੱਚ ਐਨੀਮਲ ਹਸਬੈਂਡਰੀ, ਇਹ ਸਾਰੇ ਡਿਪਾਰਟਮੈਂਟ ਉਹਦੇ ਚ ਆਉਂਦੇ ਆ। 31 ਉਹਦੇ ਐਮਪੀ ਮੈਂਬਰ ਹੈ, ਉਹਦਾ ਚੇਅਰਮੈਨ ਲਗਾਇਆ ਗਿਆ ਹੈ। ਮੈਂ ਉਸ ਵਾਸਤੇ ਰਾਹੁਲ ਗਾਂਧੀ ਜੀ ਦਾ, ਖੜਗੇ ਸਾਹਿਬ ਦਾ, ਸੋਨੀਆ ਜੀ ਦਾ, ਹਾਈ ਕਮਾਂਡ ਪੂਰੀ ਕਾਂਗਰਸ ਪਾਰਟੀ ਦੀ ਤੇ ਪਾਰਲੀਮੈਂਟ ਦੇ ਸਪੀਕਰ ਸਾਹਿਬ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਮੈਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਮੈਂ ਨੇਕ ਨੀਤੀ ਦੇ ਨਾਲ ਔਰ ਬਹੁਤ ਹੀ ਸੋਚ ਸਮਝ ਦੇ ਨਾਲ ਸਾਰਿਆਂ ਦੀ ਰਾਏ ਲੈ ਕੇ ਇੱਕ ਅੱਛਾ ਜਿਹੜਾ ਕੰਮ ਹੈ ਉਹ ਖੇਤੀ ਸੰਬੰਧੀ, ਐਨੀਮਲ ਹਸਬੈਂਡਰੀ ਸੰਬੰਧੀ, ਜਿੰਨੇ ਵੀ ਇਹਦੇ ਚ ਉਹ ਆਏ ਹੈ ਮਹਿਕਮੇ, ਉਹਨਾਂ ਸੰਬੰਧੀ ਇੱਕ ਅੱਛਾ ਕੰਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਾਂਗਾ।
ਚਲੋ ਸਾਹਿਬ।